ਕਾਂਗਰਸ ਪਾਰਟੀ ਜਿੰਦਾਬਾਦ। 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 ਕਾਂਗਰਸ ਪਾਰਟੀ ਜਿੰਦਾਬਾਦ। ਜਿੰਦਾਬਾਦ। ਰਾਜਾ ਵੜਿੰਗ ਜੀ ਜਿੰਦਾਬਾਦ। ਰਾਜਾ ਵੜਿੰਗ ਜੀ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਜਾ ਅਮਰਿੰਦਰ ਸਿੰਘ ਵੜਿੰਗ ਜਿੰਦਾਬਾਦ।
ਸਾਧੂ ਸਿੰਘ ਧਰਮਸੋਤ ਜਿੰਦਾਬਾਦ। ਜਿੰਦਾਬਾਦ। ਸਾਧੂ ਸਿੰਘ ਧਰਮਸੋਤ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਜਿਹੜੀ ਮੀਟਿੰਗ ਹੈ, ਸਾਡੇ ਕਾਂਗਰਸ ਪਾਰਟੀ ਹਾਈ ਕਮਾਂਡ ਨੇ ਹਰ ਹਲਕੇ 'ਚ ਕੁਆਡੀਨੇਟਰ ਨਿਯੁਕਤ ਕੀਤੇ ਨੇ। ਨਾਭੇ ਹਲਕੇ ਦਾ ਕੁਆਡੀਨੇਟਰ ਨਰਿੰਦਰ ਲਾਲੀ ਜੀ, ਸਾਬਕਾ ਪ੍ਰਧਾਨ ਨੇ ਸਾਡੇ ਕਾਂਗਰਸ ਦੇ ਪਟਿਆਲਾ ਸ਼ਹਿਰ ਦੇ, ਇਹਨਾਂ ਨੂੰ ਨਾਭੇ ਹਲਕੇ ਦਾ ਕੁਆਡੀਨੇਟਰ ਲਾਇਆ, ਇਹਨਾਂ ਨੂੰ welcome ਕਹਿਣ ਵਾਸਤੇ ਔਰ ਇਹਨਾਂ ਦਾ ਜੋ ਸੰਦੇਸ਼ ਸੀ ਪਾਰਟੀ ਦਾ ਹਲਕੇ 'ਚ ਕੀ ਕਰਨਾ ਹੈ, ਉਹ ਇਹਨਾਂ ਤੋਂ ਲਿਆ ਸੀ ਔਰ ਇਹਨਾਂ ਨੂੰ ਭਰੋਸਾ ਦਵਾਇਆ, ਜੋ ਇਹ ਸੰਦੇਸ਼ ਲੈ ਕੇ ਆਏ ਨੇ, ਹੁਕਮ ਕਰਨਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਿਆ ਜਾਏਗਾ।
27 ਦੀਆਂ ਚੋਣਾਂ ਨੂੰ ਲੈ ਕੇ ਆ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ?
ਹਾਂ, ਬਿਲਕੁਲ, ਇਹ ਚੋਣਾਂ ਵਾਸਤੇ ਹੀ ਹੁੰਦਾ ਜੀ। ਆਪਾਂ ਕੁਆਡੀਨੇਟਰ ਬਣਾਉਂਦੇ ਆ, ਵੋਟਾਂ ਬਣਾਉਂਦੇ ਆ, ਲੋਕਾਂ ਕੋਲ ਜਾਂਦੇ ਆ। ਇਹ ਆਖਰ ਤਾਂ ਇਹੀ ਲੜਾਈ ਤਾਂ ਇਹੀ ਹੁੰਦੀ ਆ ਵੀ ਆਪਾਂ ਇਲੈਕਸ਼ਨ ਲੜਨੀ ਹੈ, ਇਲੈਕਸ਼ਨ ਲੜਾਉਣੀ ਹੈ ਪਾਰਟੀ ਨੂੰ, ਉਸੇ ਇਲੈਕਸ਼ਨ ਦੀ ਤਿਆਰੀ ਹੈ। ਦੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਕਾਂਗਰਸ ਪਾਰਟੀ ਚੰਗੀਆਂ ਵੋਟਾਂ ਨਾਲ ਆਸ਼ੂ ਜਿੱਤੇਗਾ।
ਦੇਖੋ, ਨਾਭਾ ਸ਼ਹਿਰ ਹਮੇਸ਼ਾ ਸਵਾਗਤਾਂ ਦੇ ਵਿੱਚ ਸਭ ਤੋਂ ਅੱਗੇ ਰਿਹਾ। ਇਹ ਰਿਆਸਤੀ ਸ਼ਹਿਰ ਹੈ, ਰਿਆਸਤੀ ਲੋਕ ਨੇ। ਇੱਥੋਂ ਦੇ ਐਕਸ ਐਮਐਲਏ ਮਿਨਿਸਟਰ ਸਾਹਿਬ ਸਰਦਾਰ ਸਾਧੂ ਸਿੰਘ ਜੀ ਨੇ ਇੱਕ ਬਹੁਤ ਵੱਡੀ ਵਿਸ਼ਾਲ ਟੀਮ ਦਾ ਗਠਨ ਕੀਤਾ ਹੋਇਆ ਹੈ, ਜਿਹੜੀ ਰਾਜਨੀਤੀ ਦੇ ਨਾਲ ਨਾਲ ਸਮਾਜਿਕ ਕੰਮ ਵੀ ਕਰਦੀ ਹੈ। ਇਹ ਚਾਹੇ ਕਿਤੇ ਹੋਣ, ਚਾਹੇ ਲੁਧਿਆਣੇ 'ਚ ਸੇਵਾ ਕਰ ਰਹੇ ਹੋਣ ਇਲੈਕਸ਼ਨ 'ਚ ਕਾਂਗਰਸ ਪਾਰਟੀ ਦੀ, ਲੇਕਿਨ ਇਹਨਾਂ ਦੀ ਟੀਮ ਹਮੇਸ਼ਾ ਹੀ ਤਤਪਰ ਰਹਿੰਦੀ ਹੈ ਕਾਂਗਰਸ ਦੇ ਕੰਮ ਕਰਨ ਵਾਸਤੇ, ਕਾਂਗਰਸ ਨੂੰ ਅੱਗੇ ਲਿਆਉਣ ਵਾਸਤੇ।
ਸਾਡੇ ਜੋ ਕੁਆਡੀਨੇਟਰ ਨਰਿੰਦਰ ਲਾਲੀ ਜੀ ਨਾਭੇ ਹਲਕੇ ਦੇ ਲਗਾਏ ਨੇ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਅਗਵਾਈ ਦੇ ਵਿੱਚ ਜੋ ਅੱਜ ਮੀਟਿੰਗ ਰੱਖੀ ਗਈ ਸੀ, ਜਿਸ ਤਰ੍ਹਾਂ ਕਿ ਇਹਨਾਂ ਨੇ ਰੂਪ ਰੇਖਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ, ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਜੋ ਰੂਪ ਰੇਖਾ ਦਿੱਤੀ ਗਈ ਹੈ, ਲਾਲੀ ਜੀ ਸਾਡੇ ਕੋਆਰਡੀਨੇਟਰ ਉਹ ਰੂਪ ਰੇਖਾ ਲੈ ਕੇ ਨਾਭੇ 'ਚ ਜੋ ਆਏ ਨੇ, ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਉਹ ਸਾਰੀ ਰੂਪ ਰੇਖਾ ਜਲਦੀ ਤਿਆਰ ਕਰਕੇ ਇਹਨਾਂ ਦੇ ਹੱਥ ਵਿੱਚ ਦੇਵਾਂਗੇ।